ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੇਟ ਵਿੱਚ ਸੋਜ ਹੋਣ ਦੇ ਅਲੱਗ-ਅਲੱਗ ਕਾਰਨ ਹੋ ਸਕਦੇ ਆ। ਜੇ ਇਹ ਆਪਣੇ ਆਪ ਠੀਕ ਨਾ ਹੋਵੇ ਤੇ ਵਾਰ-ਵਾਰ ਹੁੰਦੀ ਰਹੇ ਤਾਂ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਆਮ ਤੌਰ ਤੇ ਪੇਟ 'ਚ ਇਨਫੈਕਸ਼ਨ ਹੋਣ ਤੇ ਸੋਜ ਹੁੰਦੀ ਹੈ, ਨਾਲ ਹੀ ਪੇਟ ਦਾ ਫੁੱਲਣਾ ਤੇ ਕਬਜ਼ ਦੀ ਸਮੱਸਿਆ ਹੁੰਦੀ ਹੈ। ਪੇਟ ਵਿੱਚ ਸੋਜ ਹੋਣ ਨੂੰ ਗੈਸਟ੍ਰਿਕ ਕਹਿੰਦੇ ਨੇ। ਪੇਟ ਵਿੱਚ ਸੋਜ ਅਚਾਨਕ ਆ ਸਕਦੀ ਹੈ ਜਾਂ ਹੌਲੀ-ਹੌਲੀ ਵੱਧ ਸਕਦੀ ਹੈ। ਸਮੇਂ ਤੇ ਤੁਸੀਂ ਇਸ ਦਾ ਇਲਾਜ ਨਾ ਕਰੋ ਤਾਂ ਇਹ ਸੋਜ ਅਲਸਰ ਦਾ ਰੂਪ ਧਾਰਨ ਕਰ ਸਕਦੀ ਹੈ ਤੇ ਕਈ ਮਾਮਲਿਆਂ ਦੇ ਵਿੱਚ ਕੈਂਸਰ ਵੀ ਹੋ ਸਕਦਾ ਹੈ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਗੈਸਟ੍ਰਿਕ ਜਿਹੜੀ ਆ ਉਹ ਗੰਭੀਰ ਨਹੀਂ ਹੁੰਦੀ ਤੇ ਆਪਣੇ ਆਪ ਠੀਕ ਵੀ ਹੋ ਜਾਂਦੀ ਆ। ਹੁਣ ਜਾਣਦੇ ਹਾਂ ਜੀ ਪੇਟ ਵਿੱਚ ਸੋਜ ਆਉਣ ਤੇ ਕਿਹੜੇ ਲੱਛਣ ਹੁੰਦੇ ਆ। ਇੱਕ ਤਾਂ ਤੁਹਾਨੂੰ ਉੱਪਰਲੇ ਪਾਰਟ ਦੇ ਵਿੱਚ, ਪੇਟ ਦੇ ਉੱਪਰਲੇ ਹਿੱਸੇ ਵਿੱਚ ਬੇਚੈਨੀ ਹੁੰਦੀ ਹੈ, ਦਰਦ ਰਹਿੰਦਾ ਹੈ ਜਾਂ ਉਲਟੀ ਵਰਗਾ ਮਹਿਸੂਸ ਹੁੰਦਾ ਹੈ, ਪੇਟ ਭਰਿਆ ਭਰਿਆ ਲੱਗਦਾ ਵਾ, ਪੇਟ ਫੁੱਲਿਆ ਹੋਇਆ ਮਹਿਸੂਸ ਹੁੰਦਾ ਹੈ, ਪਸੀਨਾ ਆਉਂਦਾ ਹੈ, ਧੜਕਣ ਜਿਹੜੀ ਹੈ, ਦਿਲ ਦੀ ਧੜਕਣ ਤੇਜ਼ ਹੁੰਦੀ ਹੈ, ਸਾਹ ਲੈਣ ਦੇ ਵਿੱਚ ਮੁਸ਼ਕਿਲ ਆਉਣਾ, ਇਹ ਕੁਝ ਅਜਿਹੇ ਲੱਛਣ ਨੇ ਜਿਹੜੇ ਦੱਸਦੇ ਨੇ ਕਿ ਪੇਟ ਦੇ ਵਿੱਚ ਸੋਜ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਪੇਟ 'ਚ ਸੋਜ ਕਿਉਂ ਹੁੰਦੀ ਹੈ। ਪੇਟ ਦੀ ਅੰਦਰੂਨੀ ਪਰਤ ਕਮਜ਼ੋਰ ਹੋਣ ਤੇ ਪੇਟ ਵਿੱਚ ਸੋਜ ਹੋ ਜਾਂਦੀ ਹੈ। ਇਸ ਦੇ ਕਈ ਕਾਰਨ ਹੋ ਸਕਦੇ ਆ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਬੈਕਟੀਰੀਆ ਸਾਡੀ ਬਾਡੀ ਤੇ ਹਮਲਾ ਕਰਦੇ ਆ। ਗੰਦਾ ਪਾਣੀ ਪੀਣ ਨਾਲ ਜਾਂ ਖਾਣਾ ਖਾਣ ਦੇ ਨਾਲ ਇਹ ਬੈਕਟੀਰੀਆ ਹਮਲਾ ਕਰਦੇ ਆ। ਕੁਝ ਲੋਕ ਜਿਹੜੇ ਸ਼ਰਾਬ ਪੀਂਦੇ ਆ, ਤਣਾਅ 'ਚ ਰਹਿੰਦੇ, ਉਹਨਾਂ ਨੂੰ ਵੀ ਗੈਸਟ੍ਰਿਕ ਦੀ ਸਮੱਸਿਆ ਹੋਣ ਦਾ ਖਤਰਾ ਰਹਿੰਦਾ ਵਾ। ਦਵਾਈਆਂ ਵੀ ਇਸ ਦਾ ਕਾਰਨ ਬਣ ਸਕਦੀਆਂ ਵਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਤੁਹਾਨੂੰ ਡਾਕਟਰ ਨੂੰ ਕਦੋਂ ਦਿਖਾਉਣਾ ਚਾਹੀਦਾ। ਪੇਟ ਵਿੱਚ ਜਲਨ ਜਾਂ ਖੱਟੀ ਡਕਾਰ ਆਉਣੀ ਆਮ ਗੱਲ ਹੈ, ਇਹ ਆਮ ਹੀ ਸਮੱਸਿਆ ਤੇ ਆਪਣੇ ਆਪ ਠੀਕ ਹੋ ਜਾਂਦੀ ਹੈ, ਪਰ ਗੈਸਟ੍ਰਿਕ ਦੇ ਲੱਛਣ ਇੱਕ ਹਫ਼ਤਾ ਜਾਂ ਇਸ ਤੋਂ ਜ਼ਿਆਦਾ ਟਾਈਮ ਰਹਿੰਦੇ ਆ ਤਾਂ ਤੁਹਾਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਤੁਸੀਂ ਇਸ ਤੋਂ ਬਚਣ ਦੇ ਲਈ ਘਰੇਲੂ ਉਪਾਅ ਕਿਹੜੇ-ਕਿਹੜੇ ਕਰ ਸਕਦੇ ਹੋ। ਪੇਟ ਦੀ ਸੋਜ ਤੋਂ ਛੁਟਕਾਰਾ ਪਾਉਣ ਦੇ ਲਈ ਘਰੇਲੂ ਉਪਾਅ ਦੇ ਵਿੱਚ ਲੌਂਗ ਸਭ ਤੋਂ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੁਸੀਂ ਰੋਜ਼ਾਨਾ ਦੋ ਤੋਂ ਤਿੰਨ ਲੌਂਗ ਜਾਂ ਇਹਦੇ ਪਾਣੀ ਦਾ ਸੇਵਨ ਕਰੋ ਤਾਂ ਤੁਹਾਡਾ ਪੇਟ ਜਿਹੜਾ ਹੈ ਉਹ ਸਿਹਤਮੰਦ ਰਹਿੰਦਾ ਹੈ। ਖਾਣਾ ਬਣਾਉਂਦੇ ਸਮੇਂ ਲਸਣ ਦਾ ਪ੍ਰਯੋਗ ਤਾਂ ਆਮ ਹੀ ਹੁੰਦਾ ਹੈ, ਪਰ ਖਾਲੀ ਪੇਟ ਇਸ ਦਾ ਸੇਵਨ ਕਰਨ ਨਾਲ ਕਈ ਤਰ੍ਹਾਂ ਦੀ ਇਨਫੈਕਸ਼ਨ ਤੋਂ ਸਾਨੂੰ ਛੁਟਕਾਰਾ ਮਿਲਦਾ। ਪਰ ਧਿਆਨ ਰਹੇ ਕਿ ਲੌਂਗ ਤੇ ਲਸਣ ਦੋਨਾਂ ਦੀ ਤਾਸੀਰ ਗਰਮ ਹੁੰਦੀ ਹੈ, ਇਸ ਨਾਲ ਪੇਟ ਵਿੱਚ ਗਰਮੀ ਵੀ ਹੋ ਸਕਦੀ ਹੈ। ਇਸ ਦੇ ਬਿਨਾਂ ਦੋਸਤੋ, ਤੁਸੀਂ ਪੇਟ ਦੀ ਸੋਜ ਤੇ ਇਨਫੈਕਸ਼ਨ ਨੂੰ ਦੂਰ ਕਰਨ ਦੇ ਲਈ ਨਿੰਮ ਜਿਹੜੀ ਆ ਉਹ ਉਸ ਦੀ ਵਰਤੋਂ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਰੋਜ਼ਾਨਾ ਪੰਜ ਪੱਤੀਆਂ ਨਿੰਮ ਦੀਆਂ ਕਿਸੇ ਵੀ ਟਾਈਮ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਖਾਓ। ਇਸ ਨਾਲ ਸਰੀਰ ਦੀ ਸਾਰੀ ਗੰਦਗੀ ਜਿਹੜੀ ਆ ਉਹ ਪਿਸ਼ਾਬ ਦੇ ਰਸਤੇ ਬਾਹਰ ਨਿਕਲ ਜਾਏਗੀ। ਚੌਲਾਂ ਦਾ ਪਾਣੀ ਵੀ ਪੇਟ ਦੇ ਲਈ ਬਹੁਤ ਵਧੀਆ ਵਾ। ਇੱਕ ਪੈਨ ਦੇ ਵਿੱਚ ਤੁਸੀਂ ਅੱਧਾ ਕੱਪ ਚੌਲ ਪਾ ਕੇ, ਛੇ ਕੱਪ ਪਾਣੀ ਪਾ ਕੇ ਉਸ ਦੇ ਵਿੱਚ ਉਸ ਨੂੰ ਉਬਾਲੋ। ਫਿਰ ਉਹਨੂੰ ਛਾਣ ਕੇ ਠੰਡਾ ਕਰਕੇ ਤੇ ਇਹਦੇ ਵਿੱਚ ਅੱਧਾ ਚਮਚ ਸ਼ਹਿਦ ਤੇ ਦਾਲਚੀਨੀ ਪਾਊਡਰ ਮਿਲਾ ਕੇ ਪੀਓ। ਇਸ ਤੋਂ ਇਲਾਵਾ ਤੁਸੀਂ ਜੌਂ ਦਾ ਪਾਣੀ ਜਿਹੜਾ ਹੈ ਉਹ ਵੀ ਸੇਵਨ ਕਰ ਸਕਦੇ ਹੋ। ਇੱਕ ਕੱਪ ਪਾਣੀ ਦੇ ਵਿੱਚ ਜੌਂ ਉਬਾਲ ਲਓ ਤੇ ਉਹਦੇ ਵਿੱਚ ਥੋੜਾ ਜਿਹਾ ਨਿੰਬੂ ਪਾ ਕੇ ਦਿਨ ਵਿੱਚ ਦੋ ਵਾਰ ਪੀਓ। ਇਸ ਤੋਂ ਬਿਨਾਂ ਦੋਸਤੋ, ਇਹਨਾਂ ਗੱਲਾਂ ਦਾ ਧਿਆਨ ਰੱਖੋ ਕਿ ਪੇਟ ਦੀ ਇਨਫੈਕਸ਼ਨ ਆਮ ਕਰਕੇ ਖਾਣ ਪੀਣ ਕਰਕੇ ਹੀ ਹੁੰਦੀ ਹੈ। ਆਪਣੇ ਖਾਣ ਪੀਣ ਤੇ ਕੰਟਰੋਲ ਰੱਖੋ, ਤਲੀਆਂ ਮਸਾਲੇਦਾਰ ਚੀਜ਼ਾਂ ਦਾ ਸੇਵਨ ਨਾ ਕਰੋ, ਖਾਣੇ ਨੂੰ ਚੰਗੀ ਤਰ੍ਹਾਂ ਚਬਾਓ ਤੇ ਜ਼ਿਆਦਾਤਰ ਮਿੱਠੇ ਵਾਲੀਆਂ ਚੀਜ਼ਾਂ ਦੇ ਪ੍ਰਯੋਗ ਤੋਂ ਬਚੋ। ਬਹੁਤ ਗਰਮ ਜਾਂ ਬਹੁਤ ਠੰਡੀਆਂ ਚੀਜ਼ਾਂ ਦਾ ਸੇਵਨ ਵੀ ਨਾ ਕਰੋ। ਇਹ ਸੀ ਜੀ ਅੱਜ ਦੀ ਇੱਕ ਛੋਟੀ।